Thank you very much. Thanks. Thank you.
Sir, sir, ਥੋੜਾ ਅੱਗੇ ਆ ਜਾਓ।
Thank you very much. Thank you. Thank you, darling. Thank you so much. Thank you. Thank you, baby. You see, thank you. Oh, thank you, Goldie. Thank you. Thank you, ji. Thank you very much. Thanks. ਹਾਂਜੀ।
ਮੈਮ, ਕੀ ਕਹਿਣਾ ਚਾਹੋਗੇ ਜੀ? ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੁਹਾਨੂੰ।
ਅਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ I would like to thank ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਪਾਰਟੀ ਦੇ ਐਂਡ ਆਨਰੇਬਲ ਸੀਐਮ ਭਗਵੰਤ ਮਾਨ ਸਾਹਿਬ ਤੇ ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਮੈਨੂੰ ਇਹ ਰਿਸਪੌਂਸਿਬਿਲਿਟੀ ਦਿੱਤੀ ਹੈ। And of course it's a very huge responsibility. ਮੈਂ ਸਮਝਦੀ ਹਾਂ ਇਸ ਦੀ ਗਹਿਰਾਈ ਨੂੰ ਵੀ। ਅਸ- ਮੈਂ ਸ਼ੁਰੂ ਤੋਂ ਹੀ ਪਾਰਟੀ ਦੇ ਨਾਲ ਕੰਮ ਕੀਤਾ, ਵਿਮਨ ਵਿੰਗ ਦੇ ਪ੍ਰੈਜ਼ੀਡੈਂਟ ਵੀ ਰਹੀ ਹਾਂ, ਜ਼ੋਨ 'ਚ ਵੀ ਕੰਮ ਕੀਤਾ। ਅਸੀਂ ਪਿੰਡਾਂ ਪਿੰਡਾਂ 'ਚ ਗਏ, ਘਰ ਘਰ 'ਚ ਗਏ ਹਾਂ ਤੇ ਸਾਨੂੰ ਇਸ ਦੀਆਂ ਮੁਸ਼ਕਲਾਂ ਬਹੁਤ ਅੱਛੀ ਤਰ੍ਹਾਂ ਪਤਾ ਨੇ ਕਿ ਇਸ ਟਾਈਮ ਦੇ ਕੀ ਹਾਲਾਤ ਨੇ ਘਰਾਂ ਦੇ ਵੀ। ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਆਪਣੀ ਇਸ ਪਾਰਟੀ ਦੇ ਇਸ ਡਿਊਟੀ ਦੀ ਰਿਸਪੌਂਸਿਬਿਲਿਟੀ ਨਿਭਾਉਣ ਦੇ ਲਈ, ਤਨਦੇਹੀ ਨਾਲ ਨਿਭਾਵਾਂਗੇ। Thank you ਜੀ।
ਪਾਰਟੀ ਦੇ ਫਾਊਂਡਰ ਮੈਂਬਰ ਤੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ?
ਬਹੁਤ ਵਧੀਆ ਰਿਹਾ। ਅਸੀਂ ਮੈਂ ਜੁਆਇਨ ਕੀਤਾ ਸੀ ਐਜ਼ ਅ ਵੋਲੰਟੀਅਰ। ਦਰੀਆਂ ਵਿਛਾਈਆਂ ਨੇ, ਝੰਡੇ ਚੱਕੇ ਨੇ, ਪੁਲਿਸ ਦੇ ਡੰਡੇ ਖਾਦੇ ਨੇ, ਧਰਨੇ ਲਾਏ ਨੇ। ਉਸ ਤੋਂ ਬਾਅਦ ਪਾਰਟੀ ਨੇ ਮੈਨੂੰ ਜ਼ੋਨ ਦੀ ਰਿਸਪੌਂਸਿਬਿਲਿਟੀ ਦਿੱਤੀ ਔਰ ਕੰਮ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਵਿਮਨ ਵਿੰਗ ਦਾ ਪ੍ਰੈਜ਼ੀਡੈਂਟ ਬਣਾਇਆ। ਔਰ ਉਸ ਤੋਂ ਬਾਅਦ ਵੀ ਅਸੀਂ ਪਾਰਟੀ ਜਿੱਥੇ ਜਿੱਥੇ ਸਾਡੀ ਸੇਵਾ ਲਾਉਂਦੇ ਰਹੇ, ਅਸੀਂ ਪਾਰਟੀ ਦੀ ਕਰਦੇ ਰਹੇ। And I am grateful to the party, to all my leaders ਕਿ ਅੱਜ ਐਡੀ ਵੱਡੀ ਰਿਸਪੌਂਸਿਬਿਲਿਟੀ ਮਿਲੀ ਹੈ।
ਵੂਮਨ ਸੇਫਟੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕੀ ਕੰਮ ਕਰੋਗੇ ਇਸ ਡਾਇਰੈਕਸ਼ਨ ਦੇ ਵਿੱਚ? ਬੜੀ ਵੱਡੀ ਜ਼ਿੰਮੇਵਾਰੀ ਹੈ।
Women safety is the most important, safety ਵੀ ਔਰ ਵਿਮਨ ਦੀ ਇਕਨੋਮਿਕ ਇੰਡੀਪੈਂਡੈਂਸ ਵੀ ਔਰ ਬੱਚਿਆਂ ਦੀ, ਇਸ- ਅ, ਖਾਸ ਕਰਕੇ ਬੇਟੀਜ਼ ਦੀ ਐਜੂਕੇਸ਼ਨ ਐਂਡ ਸਪੋਰਟਸ, ਇਹਦੇ ਉੱਤੇ ਪੂਰਾ ਕੰਮ ਕਰਾਂਗੇ ਜੀ। Thank you.
ਮੀਤ ਹੇਅਰ ਜੀ, ਕੀ ਕਹਿਣਾ ਚਾਹੋਗੇ? ਅ, ਇੱਕ ਹੋਰ ਜਿਹੜਾ ਬੜਾ ਇੰਪੋਰਟੈਂਟ ਅਹੁਦਾ ਸੀਗਾ, ਮੈਡਮ ਨੇ ਸੰਭਾਲਿਆ, ਤੇ ਕਿਵੇਂ ਦੇਖਦੇ ਹੋ?
ਅ, ਦੇਖੋ ਜੀ, ਮੈਂ ਅ, ਜਿਵੇਂ ਪਹਿਲਾਂ ਮੈਮ ਨੇ ਕਿਹਾ ਕਿ ਮੈਂ ਵਲੰਟੀਅਰ ਤੋਂ ਲੈ ਕੇ ਬੜਾ ਕੰਮ ਕੀਤਾ, ਉਹਦੇ 'ਚ ਮੈਂ ਉਹੀ ਐਡ ਕਰੂੰਗਾ, ਕਿਉਂਕਿ ਹੋ ਸਕਦਾ ਹੈ ਕਈਆਂ ਨੇ ਅੱਜ ਜਦੋਂ ਅਖਬਾਰਾਂ ਦੀਆਂ ਸੁਰਖੀਆਂ ਬਣਿਆ ਹੋਊਗਾ, ਪਹਿਲੀ ਨਾਮ ਵਾਰ ਨਾਮ ਪੜਿਆ ਹੋਵੇ, ਪਰ ਇਹ ਜਿਹੜੀ ਕੁਰਸੀ ਹੈ, ਇਹ ਅ, ਕਹਿ ਲਓ ਵੀ ਪਲੇਟ 'ਚ ਪਰੋਸ ਕੇ ਨਹੀਂ ਮਿਲੀ ਮੈਡਮ ਨੂੰ। ਮੈਂ ਪਿਛਲੇ ਤਕਰੀਬਨ ਦਸ ਸਾਲ ਤੋਂ ਅ, ਮੈਮ ਦੇ ਨਾਲ ਕੰਮ ਜਿਹੜਾ ਉਹ ਕੀਤਾ ਤੇ ਬੜੀ ਮਿਹਨਤ ਪਾਰਟੀ ਦੇ ਲਈ ਕੀਤੀ ਹੈ। ਉਤਰਾਅ ਚੜ੍ਹਾਅ ਵੀ ਬੜੇ ਆਏ ਪਾਰਟੀ 'ਚ ਤੇ ਬੜੇ ਲੋਕ ਸੀ ਜਿਹੜੇ ਸਾਨੂੰ ਛੱਡ ਕੇ ਚਲੇ ਗਏ, ਤੇ ਇਹ ਉਹਨਾਂ ਚੋਂ ਹੈ ਜਿਹੜੇ ਕੁਝ ਲੋਕ ਪਾਰਟੀ ਦੇ ਨਾਲ ਲਗਾਤਾਰ ਖੜੇ ਰਹੇ ਤੇ ਔਖੇ ਸਮੇਂ 'ਚ ਕੰਮ ਵੀ ਪਾਰਟੀ ਦੇ ਨਾਲ ਡਟ ਕੇ ਜਿਹੜਾ ਉਹ ਕੀਤਾ। ਤੇ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਉਸ ਮਿਹਨਤ ਦੀ ਕਦਰ ਕਰਦੇ ਹੋਏ ਅੱਜ ਇੱਕ ਬਹੁਤ ਵੱਡੀ ਕੁਰਸੀ ਜਿਹੜੀ ਹੈ ਰਾਜ ਲਾ- ਗ- ਲਾਲੀ ਗਿੱਲ ਜਿਹੜੇ ਮੈਮ ਹੈ, ਉਹਨਾਂ ਨੂੰ ਦਿੱਤੀ ਹੈ। ਸੋ ਅ, ਮੈਂ ਕੰਮ ਇਹਨਾਂ ਦਾ ਦੇਖਿਆ ਤੇ ਉਮੀਦ ਵੀ ਕਰਦਾ ਤੇ ਇਹੀ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਸ ਚੇਅਰ ਨੂੰ ਜਿਹੜਾ ਇਨਸਾਫ ਦੇਣਗੇ ਤੇ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੇ, ਉਹਨਾਂ ਦੇ ਰਾਈਟਸ ਲਈ ਜਿਹੜਾ ਇਹ ਕੰਮ ਹੈ ਜਿਹੜਾ ਉਹ ਕਰਨਗੇ। ਸੋ ਮੈਂ ਮੈਮ ਨੂੰ ਬਹੁਤ ਵਧਾਈ ਦਿੰਦਾ ਤੇ ਜਿਹੜਾ ਅੱਜ ਉਹ ਚੇਅਰ ਤੇ ਜਿਹੜਾ ਬਿਰਾਜਮਾਨ ਹੋਏ ਨੇ।
Thank you ਜੀ, Thank you.